ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵੱਡੇ ਰੰਧਾਉ ਸਾਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ ਸਾਡੀ ਦੁਕਾਨ 'ਚ ਬੈਠਦੇ ਸੀ ਤੇ ਅੱਜ ਇਹ ਤੇ ਗੁਰਦਵਾਰਾ ਮੰਦਰ ਸੇ ਮੱਥਾ ਠੀਕ ਕੇ ਅਸ਼ੀਰਵਾਦ ਲਿਆ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸ਼ੇਰ ਸਿੰਘ ਜੇ ਸਾਰੇ ਤੋਂ ਅਸ਼ੀਰਵਾਦ ਲੈ ਕੇ ਜਾਂਦੇ ਰਹੇ ਤੇ ਇਹਨਾਂ ਦੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਵਖ ਤੇ ਇਹ ਜਿਹੜੀ ਜਿੱਤ ਆ ਲੋਕਾਂ ਦੀ ਹੋਵੇਗੀ ਲੋਕਾਂ ਦੀ ਆਵਾਜ਼ ਪਾਰਲੀਮੈਂਟ ਤੇ ਬਣੇਗੀ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ ਦੇਖੀ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ ਭਾਈ ਚਾਰਕ ਸਾਂਝੀ ਦੀ ਗੱਲ ਕੀਤੀ ਜਾਏਗੀ ਕਿਉਂਕਿ ਜਿਸ ਵੇਲੇ ਕੱਤਵ ASCII ਤੇ ਚੱਕਰੀ ਦੇ ਵਿੱਚ ਜਿੱਦੀ ਹਮੇਸ਼ਾ ਹੀ ਭਾਈ ਚਾਰਕ ਸਾਂਝ ਰਹੀ ਹੈ ਕਦੀ ਇੱਕ ਦੂਜੇ ਤਰਫ ਦੇ ਅਗੇਂਸਟ ਨਾ ਲਗੇ ਇਹੋ ਹੀ ਨਾਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ ਉਹ ਜਿਹੜੀ ਇੰਡਸਟਰੀ ਫੇਲ ਹੋ ਗਈ ਹੈ ਉਹਦੇ ਬਾਰੇ ਗੱਲ ਕੀਤੀ ਜਾਏਗੀ ਜਿਹੜੇ ਇਥੋਂ ਦੀ ਡਵੈਲਪਮੈਂਟ ਦੇ ਕੰਮ ਸਰਦਾਰ ਤ੍ਰਿਪੱਤਰ ਜਨਰਲ ਸਿੰਘ ਬਾਜਵਾ ਨੇ ਕੀਤੇ ਨੇ ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ ਚਲਕੇ ਖੇ ਜਾਣਗੇ ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ 5ਵੇਂ ਮਹੀਨੇ ਤੋਂ ਸਵਾ ਦੋ ਸਾਲ ਤੋਂ ਇਥੇ 1 ਰੁਪਏ ਨੇ ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਵੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ ਨਾਲ ਜਿਹੜੀ 슈ਗਰ ਮਿਲ ਬਟਾਲਾ ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿਲ ਨੂੰ ਬਹੁਤ ਵੱਡਾ ਕੀਤਾ 1960 ਚ ਇਹ ਮਿਲ ਬਣੀ ਸੀ ਉਹਦੇ ਬਾਅਦ ਜਦੋਂ ਅਸੀਂ ਦੋਵੇਂ ਇਕੱਠੇ ਬਣ ਕੇ ਆਏ ਇਹਨੂੰ ਮਿਲ ਨੂੰ ਅਸੀਂ ਉਹ ਐਕਸਪਲੈਨ ਕੀਤਾ ਵੱਢੀ ਕੀਤੀ ਔਰ 2.50 ਕਰੋੜ ਰੁਪਏ تھے ਬੈਂਕੇ ਚ ਜਮਾ ਕਰਵਾਤੀ ਇਹ ਨਹੀਂ ਸੀ ਕਿ ਟੈਂਡਰ ਲੱਗੇਗਾ ਜਿਹਨਾਂ ਜਿਹਨਾਂ ਕਿ ਕੰਮ ਚਲ ਗਿਆ ਮੈਂ ਕਿਹਾ ਕਿ ਇੱਕ ਉਹ ਪੈਸੇ ਇਹਨਾਂ ਦੇ ਜਮਾ ਕਰਵਾ ਦੋ ਉਹ ਕਰਵਾ ਦਿੱਤੇ ਉਹਦਾ ਵੀ ਲੋਕਾਂ ਕੋਲੋਂ ਇਹਨਾਂ ਕੋਲੋਂ ਹਿਸਾਬ ਮੰਗਾਗੇ ਝੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ ਇਸ ਸੀਜ਼ਨ ਦੇ ਵਿੱਚ ਮਿਲ ਚੱਲਣੀ ਸੀ ਟ్రਾਇਲ ਚੱਲਣਾ ਸੀ ਦੂਸਰੀ ਚੀਜ਼ ਜਿਹੜਾ ਗੰਨ ਖੋਜ ਕੇਂਦਰ ਕਲਾਂਨੌਰ ਬਣਾਇਆ ਸੀ ਕਿ ਜੇ ਗੁਰਦਾਸਪੁਰ ਤੇ ਬਠਾਲਾ ਦੀ ਮਿਲ ਵੱਢੀ ਹੋਏਗੀ ਤੇ ਜਿੱਥੇ ਜਿਹੜੀ ਗੰਨੇ ਦੀ ਜਮੀਨਾ ਘਟਨੇ ਤੇ ਇਹਦਾ ਚਾਰਜ ਜਰੂਰ ਵਧਣਾ ਚਾਹੀਦਾ ਔਰ ਉਹ ਜਿਹੜਾ ਚਾਰਸੀ 7-800 ਕਿੰਟਲ ਦਾ ਕਿਲੇ ਦਾ ਕੱਢਣਾ ਸੀ ਔਰ ਉਥੋਂ ਲੋਕਾਂ ਨੂੰ ਦੱਸਣਾ ਸੀ ਸਭ ਤੋਂ ਪਹਿਲਾਂ ਇਸ ਪਾਰਟੀ ਨੇੜ ਕੇ ਬੰਦ ਕੀਤਾ ਤੇ ਬੀਜੇਪੀ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਪਾਕਿਸਤਾਨ ਚ ਹਰ ਰੋਜ਼ ਡਰੋਨ ਆਉਂਦੇ ਨੇ ਹਰ ਰੋਜ਼ ਉਥੋਂ ਹਸਲਾ ਨਜਾਇਜ਼ ਆਉਂਦਾ ਦੇਸ਼ ਦੀ ਅਖੰਡਤਾ ਨੂੰ ਖਤਰਾ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਅਜੇ ਤੱਕ ਨਹੀਂ ਕਦੀ ਬੋਲੇ ਚੀਨ ਸਾਡੀਆਂ ਸਰਹੱਦਾਂ ਪਰ ਪਾਰ ਕਰਕੇ ਅੰਦਰ ਆ ਰਹੀ ਹੈ ਪਰ ਪ੍ਰਧਾਨ ਮੰਤਰੀ ਸਾਹਿਬ ਉਹ ਦਿੱਤ ਨਹੀਂ ਬੋਲੇ ਜਿਹੜੀ ਬੇਰੁਜ਼ਗਾਰੀ ਇੰਨੀ ਵੱਧ ਗਈ ਆ 2 ਕਰੋੜ ਦੀ ਨੌਕਰੀ ਕਹੀ ਸੀ ਤੇ ਦਸਾਂ ਸਾਲਾਂ ਚ 20 ਕਰੋੜ ਨੌਜਵਾਨ ਪ੍ਰਤੀ ਹੋਣਾ ਚਾਹੀਦਾ ਸੀ ਇੱਕ ਵਾਰੀ ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰੀ ਸੀ ਖਾਤਮੇ ਵਾਲੇ ਪਾਸੇ ਤੋਂ ਨਹੀਂ ਸੀ ਉਹ ਉਹ ਪਤਾ ਨਹੀਂ ਉਹ ਸਵੇਰੇ ਹੋਰ ਹੁੰਦੀ ਆ ਉਹ ਉਹਨਾਂ ਨੂੰ ਲਿਖਣ ਲੱਗਿਆ ਹੁਣ ਕਿਸ ਦਿਨ ਕਹਿਣ ਕਹਿ ਕੇ ਤੇ ਕਿ ਇਹ ਆਮ ਆਦਮੀ ਪਾਰਟੀ 0 13 ਹੋ ਗਈ ਹੈ। ਜੋ ਇਹ ਜਿਹੜੀ ਚੀਜ਼ਾਂ ਨੇ ਇਹ ਜਿਹੜੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਆ ਇਹਨਾਂ ਨੂੰ ਬਜਾਏ ਸਾਨੂੰ ਦੇਖ ਤੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ ਕਿ ਅਸੀਂ ਕੀ ਕਰਨਾ ਪਾਰਲੀਮੈਂਟ ਵਿੱਚ ਖਲੋ ਕੇ ਕੀ ਬੋਲਾਂਗੇ ਇਹ ਜਿਹੜਾ ਸਾਡਾ ਬਾਰਡਰ ਡਿਸਟ੍ਰਿਕਟ ਹੈ ਕਿਉਂ ਨਹੀਂ ਇਹਨਾਂ ਡਿਸਟ੍ਰਿਕਟਾਂ ਨੂੰ ਉਹਨਾਂ ਵਰਗੇ ਪਹਾੜਾਂ ਵਾਲੇ ਰਾਜਾਂ ਵਾਲੇ ਸਾਨੂੰ ਇਨਸੈਂਟਿਵ ਮਿਲਦੇ ਜੇ ਇੰਡਸਟਰੀ ਦੀ ਨਵੀਂ ਬਣਾਉਣੇ ਬਟਾਲਾ ਜਿੱਥੇ ਪਹਿਲੀ ਖਤਮ ਹੋਈ ਇੱਥੇ ਤੇ ਉਹਨਾਂ ਹੀ ਇਨਸੈਂਟਿਵ ਦੇ ਦੇਂਦੇ ਤੇ ਬਟਾਲਾ ਫੇਰ ਅੱਜ ਜ ਦੁਨੀਆ ਦੇ ਨਕਸ਼ੇ ਤੇ ਹੋਣਾ ਸੀ ਇਹ ਚੀਜ਼ਾਂ ਜਾਂ ਕੁਝ ਗੱਲ